ਅੱਜ ਦੇ ਟਾਈਮ ਦੇ ਵਿੱਚ ਕਿਸੇ ਲਈ ਟਾਈਮ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਟਾਈਮ ਕਹਿੰਦੇ ਹੁੰਦੇ ਆ, ਟਾਈਮ is money, ਹੈ ਨਾ? ਸੋ ਆਪਣੇ ਹਰੇਕ ਬੰਦਾ ਆਪਦੇ ਕੰਮ ਦੇ ਵਿੱਚ, ਰੁਝੇਵਿਆਂ ਦੇ ਵਿੱਚ ਬਹੁਤ ਜ਼ਿਆਦਾ ਫਸਿਆ ਹੁੰਦਾ ਹੈ, ਬਟ ਕਿਤੇ ਨਾ ਕਿਤੇ ਯੂਥ ਹੈਗੀ ਆ ਜਾਂ ਤਾਂ ਨਸ਼ਿਆਂ ਦੇ ਵਿੱਚ ਜਾ ਰਹੀ ਹੈਗੀ ਆ, ਜਾਂ ਮਤਲਬ ਤੁਸੀਂ ਇਹ ਲਾ ਲਓ ਟਾਈਮ ਵੇਸਟੇਜ ਵਾਲੀਆਂ ਚੀਜ਼ਾਂ ਵੱਲ ਉਹਨਾਂ ਦਾ ਬਹੁਤ ਜ਼ਿਆਦਾ ਧਿਆਨ ਹੁੰਦਾ। ਬਟ ਬਹੁਤ ਸੀਰੀਅਸ ਯੂਥ ਹੁੰਦੀ ਹੈ ਜੋ ਸਮਾਜਿਕ ਜਿਹੜੇ ਮੁੱਦੇ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਚੱਲ ਰਹੇ ਹੁੰਦੇ ਆ, ਉਹਨਾਂ ਪ੍ਰਤੀ ਗੌਰ ਕਰਦੇ ਆ ਤੇ ਉਹਦੇ ਵਿੱਚ ਆਪਣਾ ਟਾਈਮ ਵੀ ਦਿੰਦੇ ਆ, ਪੂਰਾ ਯੋਗਦਾਨ ਵੀ ਦਿੰਦੇ ਆ ਤੇ ਈਵਨ ਕਿ ਲੋਕਾਂ ਦੀ ਸਪੋਰਟ ਦੇ ਨਾਲ ਉੱਥੇ ਹੈਲਪ ਵੀ ਕਰਦੇ ਹੈਗੇ ਆ। ਤੇ ਮੇਰੇ ਨਾਲ ਇੱਕ ਅਜਿਹੀ ਪਰਸਨੈਲਿਟੀ ਜਿਹੜੇ ਆਪਾਂ ਕਿਸਾਨ ਮੇਲੇ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਸੀਗੇ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਕਿਸਾਨ ਮੇਲਾ ਵੀ ਨੇਪਰੇ ਚੜ੍ਹਿਆ ਹੈਗਾ। ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਤਾਂ ਮਤਲਬ ਹੜ੍ਹ ਪੀੜਤਾਂ ਦੀ, ਹੈ ਨਾ, ਤਾਂ ਮਤਲਬ ਕਾਫੀ ਸਾਡੇ ਜਿਹੜੇ ਪੰਜਾਬ ਦੇ ਇਲਾਕੇ ਹੈਗੇ ਆ ਜਾਂ ਦੂਰ ਦੂਰ ਤੱਕ ਕਿ ਬਹੁਤ ਸਾਰੇ ਲੋਕ ਉਹ ਪ੍ਰੋਬਲਮ ਨੂੰ ਫੇਸ ਕਰ ਰਹੇ ਹੈਗੇ ਆ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਹੁਣ ਮਤਲਬ ਯੋਗਦਾਨ ਦੇ ਰਹੇ ਹੈਗੇ ਹੋ ਤੇ ਸਾਡੇ ਵੱਲੋਂ ਵੀ ਪੂਰੀ ਸਪੋਰਟ ਰਹੂਗੀ ਤੇ ਤੁਹਾਨੂੰ ਵੀ ਗੁਜ਼ਾਰਿਸ਼ ਹੈਗੀ ਕਿ ਆਪਾਂ ਰਲ ਮਿਲ ਕੇ ਉਹਨਾਂ ਹੜ੍ਹ ਪੀੜਤਾਂ ਦੀ ਵੀ ਸਪੋਰਟ ਕਰੀਏ ਤੇ ਅੱਗੇ ਵਾਸਤੇ ਵੀ ਯੂਥ ਵੀ ਅੱਗੇ ਆਵੇ ਤੇ ਪਲੱਸ ਚੰਗੇ ਕੰਮ ਹੁੰਦੇ ਰਹਿਣ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ ਪੁੱਚੋ ਜੀ। ਮੈਂ ਸਾਰੇ ਲੋਕਾਂ ਨੂੰ, ਹਨਾ, ਕਿਸਾਨ ਵੀਰਾਂ ਨੂੰ ਤੇ ਜਿੰਨੇ ਵੀ ਲੋਕ ਹੈ, ਹਨਾ, ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਅਪੀਲ ਕਰਦਾ ਵੀ ਜਿਵੇਂ ਇਹ ਮੇਲਾ ਨੇਪਰੇ ਚਾੜ੍ਹਿਆ, ਹਨਾ, ਚਲੋ ਮੇਲਾ ਰੱਖਿਆ ਗਿਆ ਆਪਣੇ ਭਰਾ ਦੀਪ ਸੰਧੂ ਨੇ, ਤੇ ਮੇਲੇ ਦੀ ਡੇਟਾਂ ਪਹਿਲਾਂ ਤੋਂ ਫਿਕਸ ਹੋ ਜਾਂਦੀਆਂ ਹੁੰਦੀਆਂ।
ਹਾਂਜੀ।
ਤਾਂ ਕਰਕੇ ਹੜ੍ਹ ਜਿਹੜੇ ਆਏ ਆ ਉਹ ਬਾਅਦ ਚ ਆਏ ਆ।
ਹਾਂਜੀ।
ਤਾਂ ਇਹ ਆਪਣੇ ਲਈ ਬਹੁਤ ਦੁੱਖ ਭਰੀ ਗੱਲ ਹੈ ਵੀ ਜਿਹੜੇ ਆਪਣੇ ਪਿੰਡ ਉੱਜੜੀ ਜਾਂਦੇ ਆ ਜਾਂ ਪਾਣੀ 'ਚ ਡੁੱਬੀ ਜਾਂਦੇ ਆ, ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ, ਹਨਾ, ਡੰਗਰ ਪਸ਼ੂ ਜਿਹੜੇ ਵੀ ਪਰੇਸ਼ਾਨ,
ਕਿਤੇ ਨਾ ਕਿਤੇ ਇਨਸਾਨੀ ਲਾਈਫ ਇੱਕ ਤਰੀਕੇ ਦੀ ਖਤਰੇ ਦੇ ਵਿੱਚ ਹੈਗੀ ਆ ਤੇ ਉਹ ਬਹੁਤ ਸੀਰੀਅਸ ਮੁੱਦਾ ਹੈ ਤੇ ਇਹਦੇ ਵਿੱਚ ਗੌਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ। ਮੈਂ ਹੁਣ ਇਹੀ ਅਪੀਲ ਕਰਦਾ ਸਾਰੇ ਕਿਸਾਨ ਵੀਰਾਂ ਨੂੰ, ਹਨਾ, ਜਿੰਨੇ ਵੀ ਪੰਜਾਬੀ ਹੈ, ਜਿੱਥੇ ਵੀ ਪੰਜਾਬੀ ਆ, ਵੀ ਉਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰੋ, ਚਾਹੇ ਰਾਸ਼ਨ ਹੋ ਗਿਆ, ਚਾਹੇ ਪਾਣੀ ਲੈ ਕੇ ਜਾਣ ਦੀ ਵੱਡੀ ਗੱਲ ਹੈ, ਹਨਾ, ਪਾਣੀ ਵੀ ਨਹੀਂ ਮਿਲ ਰਿਹਾ ਪੀਣ ਨੂੰ, ਲੋਕ ਘਰਾਂ ਚੋਂ ਬਾਹਰ ਨਹੀਂ ਆ ਰਹੇ, ਡੰਗਰ ਮਰੀ ਜਾ ਰਹੇ ਆ ਲੋਕਾਂ ਦੇ, ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਮੈਂ ਇੱਕ ਅਪੀਲ ਇਹ ਕਰਦਾ ਵੀ ਹੁਣ ਤਾਂ ਜਿਵੇਂ ਹੁਣ ਲੋਕ ਉੱਥੇ ਮਦਦ ਕਰ ਰਹੇ ਆ, ਜਦੋਂ ਪਾਣੀ ਖਤਮ ਹੋ ਗਿਆ ਤਾਂ ਉਦੋਂ ਬਾਅਦ ਆਪਣੀ ਉਦੋਂ ਵੀ ਜ਼ਿਆਦਾ ਲੋੜ ਆ, ਕਿਉਂਕਿ ਉਹਨਾਂ ਨੂੰ ਬਿਮਾਰੀਆਂ ਲੱਗਣਗੀਆਂ ਪਾਣੀ ਤੋਂ, ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ, ਅਲਰਜੀ ਹੋਊਗੀ, ਹਨਾ। ਤੇ ਉਹ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਉਦੋਂ ਬਾਅਦ ਵੀ ਆਈਂ ਆਪਾਂ ਉਹਨਾਂ ਦੀ ਮਦਦ ਕਰੀਏ। ਇਹ ਭੀੜ ਕਿਸੇ ਤੇ ਵੀ ਪੈ ਸਕਦੀ ਹੈ, ਕਿਤੇ ਵੀ ਆ ਸਕਦੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਵੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਉਹ ਤੰਦਰੁਸਤ ਰਹਿਣ ਤੇ ਵਧੀਆ ਠੀਕ ਹੋ ਜਾਣ।
ਤੇ ਸਪੈਸ਼ਲੀ ਉਹਦੇ ਵਿੱਚ ਯੋਗਦਾਨ ਯੂਥ ਜੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਊਗੀ ਤਾਂ ਬਹੁਤ ਵਧੀਆ ਗੱਲ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਸੋਨੇ ਦੀ ਚਿੜੀ ਉੱਦਾਂ ਹੀ ਬਣਿਆ ਰਹੇ ਤੇ ਸਾਡੇ ਸਾਰਿਆਂ ਵੱਲੋਂ ਵੀ ਸਪੋਰਟ ਹੈ ਤੇ ਤੁਹਾਡੇ ਯੋਗਦਾਨ ਦੀ ਵੀ ਲੋੜ ਹੈ, ਕਿਉਂਕਿ ਜਿਹੜਾ ਸੀਰੀਅਸ ਮੁੱਦਾ ਹੈਗਾ ਇਹ ਚੱਲ ਰਿਹਾ ਹੈਗਾ, ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਅਸੀਂ ਰਲ ਮਿਲ ਕੇ ਪੰਜਾਬ ਨੂੰ ਖੁਸ਼ਹਾਲ ਬਣਾਈਏ। Thank you.
Bus.